ਕਿਹਨੇ ਕਿਹਾ ਤੈਨੂੰ ਵੇਚਣ ਵਾਸਤੇ?
ਮੇਰਾ ਹੈ ਨਹੀਂ ਨਸ਼ਾ। ਕਹਿੰਦਾ ਸਰਕਾਰ ਵਿਕਾਉਂਦੀ ਹੈ।
सरकार ने बोला इसको बेचने के लिए।
ਲਾਇਸੈਂਸ ਹੈਗਾ ਤੇਰੇ ਕੋਲ ਇਹ ਵੇਚਣ ਦਾ? ਲੈ ਕੇ ਚੱਲ ਇੱਥੋਂ। ਮੁੜ ਕੇ ਰੇੜੀ ਦਿਸ ਗਈ ਇੱਥੇ ਮੈਂ ਅੱਗ ਲਾਉਂ। ਚੱਲ, ਤੁਹਾਡੀ ਵੀਡੀਓ ਬਣ ਗਈ। ਜਾਂ ਤੁਹਾਨੂੰ ਦੋਨਾਂ ਨੂੰ ਦੁਬਾਰਾ ਦੇਖ ਲਿਆ ਤੇ ਦੇਖ ਲਈ।
ਦੁਬਾਰਾ ਫਿਰ ਮੰਡੀ ਚ ਲਾਉਣਾ ਨਹੀਂ ਗਿਆ, ਸਮਝ ਗਿਆ?
ਲੈ ਕੇ ਚੱਲ ਇੱਥੋਂ, ਕੱਢ ਬਾਹਰ ਇਹਨੂੰ ਬਾਹਰ।
ਪਰ ਇਹਨਾਂ ਨੂੰ ਪਹਿਲਾਂ ਵੀ ਆਖਿਆ ਮੈਂ ਕਿ ਬਈ ਇੱਥੇ ਤੁਸੀਂ ਬੀੜੀ ਸਿਗਰਟ ਨਾ ਪੀਆ ਕਰੋ, ਨਾਲੇ ਤਾਂ ਅਸੀਂ ਖੜ੍ਹੇ ਹਾਂ, ਮੈਨੂੰ ਆਪ ਨੂੰ ਭਾਵੇਂ ਸਾਹ ਚੜ੍ਹਦਾ।
ਅੱਛਾ।
ਮੈਨੂੰ ਵੀ ਵੀ ਦੋ ਤਿੰਨ ਵਾਰੀ ਆਖਿਆ ਮੈਂ, ਤੁਸੀਂ ਜੇ ਬੀੜੀ ਪੀਣੀ ਹੈ ਕਿਸੇ ਨੇ, ਅੱਗੇ ਪਿੱਛੇ ਹੋ ਕੇ ਪੀ ਲਓ।
ਇਹ ਪੰਜਾਬ 'ਚ ਬੰਦ ਹੋਣੀ ਚਾਹੀਦੀ ਆ ਬੀੜੀ ਸਿਗਰਟ ਤੰਬਾਕੂ ਜਾਂ ਨਹੀਂ ਹੋਣਾ ਚਾਹੀਦਾ?
ਮੈਂ ਕਹਿੰਦਾ ਬਿਲਕੁਲ ਬੰਦ ਹੋਣਾ ਚਾਹੀਦਾ, ਖਾਸ ਕਰਕੇ ਮੰਡੀ ਦੇ ਨਾਲੇ ਮੇਰੇ ਤਾਂ ਜਮਾਂ ਮੱਥੇ ਲੱਗਦੀ। ਮੈਂ ਜਮਾਂ ਹੱਕ 'ਚ, ਮੈਂ ਤਾਂ ਦੋ ਤਿੰਨ ਵਾਰੀ ਇਹਨਾਂ ਨੂੰ ਆਖਿਆ, ਨਹੀਂ ਮੰਨਦੇ ਜੀ।
ਤੁਸੀਂ ਹੱਕ ਚੋਂ ਯਾਨੀ ਕਿ ਇਹ ਬੰਦ ਹੋਣਾ ਚਾਹੀਦਾ।
ਦਾਸ ਦਾ ਨਾਮ ਬਾਬਾ GurwinderSingh, ਦਲ ਪੰਥ BudhaDal. ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ ਸਿਗਰਟ ਜਰਦਾ ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ ਸਿਗਰਟ ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ। ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। Parvasi ਹੈਗੇ ਤਾਂ Parvasi ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। ਸੌ ਪਰਸੈਂਟ ਰੇਹੜੀਆਂ ਵਾਲੇ ਆਪ ਤੰਬਾਕੂ ਬੀੜੀ ਸਿਗਰਟ ਦਾ ਸੇਵਨ ਨਹੀਂ ਕਰਦੇ। ਇਸ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉੱਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲਿਆਂ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉੱਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਹੈ, ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ Bathinda ਏ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ, ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਆ, ਸਕੂਲ ਕਾਲਜ ਜਾਂ ਆਪਣੇ ਧਾਰਮਿਕ ਸਥਾਨ ਆ, ਉਹਦੇ 'ਚ ਵੀ ਆਰਡਰ ਹੈਗਾ ਵੀ ਦੋ ਸੌ ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
ਦੋ ਸੌ ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਅੱਜ
ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ ਸਿਗਰਟ ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਆਪ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।